ਜੈਜੌ ਦੌਆਬਾ ਦਾ ਸੁਵਿਧਾ ਕੇਂਦਰ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਬੰਦ ਪਿਆ ਸੀ, ਜਿਸ ਨੂੰ ਸ਼ੁਰੂ ਕਰਵਾਉਣ ਲਈ ਡਾਕਟਰ ਰਾਜਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਜੀ ਨੂੰ ਜੈਜੌ ਨਿਵਾਸੀਆਂ ਵੱਲੋਂ ਸੋਸ਼ਲ ਵਰਕਰ ਪ੍ਰਵੀਨ ਸੋਨੀ ਦੀ ਅਗਵਾਈ ਹੇਠ ਬੇਨਤੀ ਪੱਤਰ ਦਿੱਤਾ ਗਿਆ ਸੀ, ਜਿਸ ਨੂੰ ਪੂਰਾ ਕਰਵਾਉਣ ਲਈ ਡਾਕਟਰ ਇਸ਼ਾਂਕ ਕੁਮਾਰ ਵੱਲੋਂ ਇਹ ਮੁੱਦਾ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦੀ ਮਿਹਨਤ ਸਦਕਾ ਡਾਕਟਰ ਰਾਜਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਨੇ ਇਸ ਦੀ ਮਨਜ਼ੂਰੀ ਸੀਐਮ ਭਗਵੰਤ ਮਾਨ ਜੀ ਤੋਂ ਕਰਵਾਈ। ਇਸ ਸੰਬੰਧੀ ਜਾਣਕਾਰੀ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਜੈਜੌ ਨਿਵਾਸੀਆਂ ਨੂੰ ਦਿੱਤੀ ਗਈ। ਇਸ ਸੰਬੰਧੀ ਪੂਰੇ ਇਲਾਕੇ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਡਾਕਟਰ ਇਸ਼ਾਂਕ ਕੁਮਾਰ ਦਾ ਧੰਨਵਾਦ ਕੀਤਾ ਗਿਆ ਕਿ ਬਹੁਤ ਜਲਦ ਸਾਡਾ ਬੰਦ ਪਿਆ ਸੁਵਿਧਾ ਕੇਂਦਰ ਸ਼ੁਰੂ ਕਰਵਾਉਣ ਜਾ ਰਹੇ ਹਨ। ਇਸ ਸੁਵਿਧਾ ਕੇਂਦਰ ਦਾ ਲਾਗਲੇ ਪਿੰਡਾਂ ਜਿਵੇਂ ਕਿ ਬੱਦੋਵਾਲ, ਗੱਜਰ, ਲਸਾੜਾ, ਚੱਕਨਾਥਾ, ਮਹਿਦੂਦ, ਹਰਜੀਆਣਾ, ਖੰਨੀ, ਲਲਵਾਨ, ਚੱਕ ਨਰਿਆਲ, ਰਾਮਪੁਰ, ਝੰਜੋਵਾਲ ਆਦਿ ਪਿੰਡਾਂ ਨੂੰ ਲਾਭ ਹੋਵੇਗਾ। ਇਸ ਮੌਕੇ ਬਾਮਦੇਵ ਸ਼ਰਮਾ, ਅਸ਼ਵਨੀ ਖੰਨਾ, ਬਿੰਦਰ ਕਲੇਰ, ਡਿਪਟੀ ਲਾਲ, ਗੌਰਵ ਜੈਨ, ਜੌਲੀ ਜੈਨ, ਰਤਨ ਚੰਦ, ਰਾਜਵਿੰਦਰ ਕੌਰ, ਰੇਨੂ ਬਾਲਾ, ਪ੍ਰਕਾਸ਼ੋ, ਰੇਸ਼ਮ ਕੌਰ, ਪ੍ਰਵੀਨ, ਸੁਨੀਤਾ, ਰੱਜੀ, ਸੰਦੀਪ, ਰੀਨਾ, ਬਲਵੀਰ ਕੌਰ, ਨੀਲਮ, ਜਸਵਿੰਦਰ ਕੌਰ ਹਾਜ਼ਰ ਸਨ।
ਅੱਜ ਜੈਜੌ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਹੈਗੀ ਆ, ਉਹ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਨੇ, ਕੱਲ੍ਹ ਅਸੀਂ ਇੱਕ ਫੰਕਸ਼ਨ ਦੇ ਵਿੱਚ ਗਏ ਸੀ, ਜਿਹੜੀ ਕਿ ਉੱਥੇ ਉਹਨੇ ਅਨਾਉਂਸ ਕੀਤੀ ਔਰ ਜਲਦ ਹੀ ਇਹ ਖੁਸ਼ਖਬਰੀ ਹੈ ਕਿ ਸਾਡਾ ਜਿਹੜਾ ਜੈਜੌ ਦਾ ਸੁਵਿਧਾ ਕੇਂਦਰ ਸੀ, ਉਹ ਜਲਦ ਸ਼ੁਰੂ ਹੋਣ ਜਾ ਰਿਹਾ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਦੀ ਜਿਹੜੀ ਹੈਗੀ ਆ ਪ੍ਰਵਾਨਗੀ ਦੇ ਦਿੱਤੀ ਆ ਔਰ ਜਲਦ ਹੀ ਇੱਥੇ ਜਿਹੜੇ ਹੈਗੇ ਆ ਸਾਰੇ ਕੰਮ ਸ਼ੁਰੂ ਹੋ ਜਾਣਗੇ। ਇਸ ਦੇ ਵਿੱਚ ਜਿਹੜਾ ਹੈਗਾ ਆ, ਜਿਹੜਾ ਅਸੀਂ ਜਦੋਂ ਬੇਨਤੀ ਕੀਤੀ ਸੀ ਤਾਂ ਡਾਕਟਰ ਰਾਜਕੁਮਾਰ ਜੀ ਦੇ ਬੇਟਾ ਜੀ ਜਿਹੜੇ ਹੈਗੇ ਆ ਡਾਕਟਰ ਇਸ਼ਾਕ ਜੀ ਨੂੰ, ਉਹਨਾਂ ਨੂੰ ਇਹ ਗੱਲ ਕਹੀ ਸੀ ਔਰ ਉਹਨਾਂ ਨੇ ਇਸ ਚੀਜ਼ ਤੇ ਪਰਸਨਲ ਤੌਰ ਤੇ ਜਿਹੜਾ ਹੈਗੀ ਆ ਪੈਰਵਾਈ ਕੀਤੀ। ਡਾਕਟਰ ਸਾਹਿਬ ਦੇ ਹਰ ਵੇਲੇ ਨਾਲ ਰਹਿੰਦੇ ਆ ਤਾਂ ਹਰ ਵੇਲੇ ਉਹਨੇ ਇਹਨੂੰ ਵਾਰ-ਵਾਰ ਕਹਿ ਕੇ ਇਸ ਗੱਲ ਨੂੰ ਉਹਨੇ ਮਨਜ਼ੂਰੀ ਦਵਾਈ ਆ। ਆਪਣੇ ਡਾਕਟਰ ਰਾਜਕੁਮਾਰ ਜੀ ਦਾ ਤੇ ਡਾਕਟਰ ਇਸ਼ਾਕ ਜੀ ਦਾ ਤੇ ਪੂਰੇ ਇਲਾਕੇ ਨੂੰ ਬਹੁਤ ਹੀ ਬਹੁਤ ਧੰਨਵਾਦ। ਇਹ ਜਿਹੜਾ ਹੈਗਾ, ਜਿਹੜਾ ਫਾਇਦਾ ਆ, ਇਹ ਸਾਡੇ ਘੱਟੋ ਘੱਟ 15 ਤੋਂ 20 ਪਿੰਡਾਂ ਨੂੰ ਮਿਲਣਾ ਆ, ਜਿੱਦਾਂ ਕਿ ਬੱਦੋਵਾਲ, ਗੱਜਰ, ਮਦੂਦ, ਲਸਾੜਾ, ਚੱਕਨਾਥਾ, ਹਰਜੀਆਣਾ, ਖੰਨੀ, ਝੰਜੋਵਾਲ, ਰਾਮਪੁਰ। ਵੈਸੇ ਤਾਂ ਕਿਤੇ ਦਾ ਵੀ ਇੱਥੇ ਆ ਕੇ ਆਪਣਾ ਕੰਮ ਕਰਵਾ ਸਕਦਾ ਆ, ਪਰ ਇਹ ਜਿਹੜਾ ਸਾਡੀ ਬਹੁਤ ਚਿਰ ਦੀ ਮੰਗ ਸੀ, ਜਿਹੜੇ ਕਿ ਤਕਰੀਬਨ 6-7 ਸਾਲ ਤੋਂ ਇਹ ਜਿਹੜਾ ਸਾਡਾ ਸੁਵਿਧਾ ਕੇਂਦਰ ਬੰਦ ਹੋ ਗਿਆ ਸੀ, ਜਿਹੜਾ ਕਿ ਹੁਣ ਖੁੱਲ੍ਹਣ ਜਾ ਰਿਹਾ। ਇਸ ਲਈ ਡਾਕਟਰ ਰਾਜਕੁਮਾਰ ਜੀ ਦਾ, ਡਾਕਟਰ ਇਸ਼ਾਕ ਜੀ ਦਾ, ਉਹਨਾਂ ਦਾ ਬਹੁਤ